ਹਾਂਜੀ, ਅੱਜ ਆਪਾਂ ਪਹੁੰਚਾਂਗੇ ਪਿੰਡ ਲਖਵੀਰ ਵਾਲੇ ਦੇ ਸਕੂਲ ਦੇ ਵਿੱਚ ਤੇ ਉੱਥੇ ਜਿਵੇਂ ਕਿ ਬੱਚਿਆਂ ਦੇ ਬਾਥਰੂਮ ਬਲੌਕ ਹੋ ਰਿਹਾ। ਤਾਂ ਆਪਾਂ ਦੇਖਦੇ ਹਾਂ ਉਹਨਾਂ ਨੂੰ ਵੀ ਕੀ ਪ੍ਰੋਬਲਮ ਹੋਈ ਹੈ। ਆ ਦੇਖੋ, ਤੁਹਾਡੇ ਸਾਹਮਣੇ ਆ ਤੇ ਸਾਰੇ ਬਲੌਕ ਹੋ ਰਿਹਾ, ਇਹਦਾ ਪਾਣੀ ਨਹੀਂ ਲੱਗਦਾ, ਹੋਰ ਹੋ ਰਿਹਾ ਪਾਣੀ। ਤੇ ਜਦੋਂ ਖੁੱਲ੍ਹ ਗਿਆ ਤੁਹਾਨੂੰ ਆਪਾਂ ਵੀਡੀਓ ਬਣਾ ਕੇ ਇਹਦੇ ਵਿੱਚ ਦਿਖਾਉਂਦੇ ਆ ਤੇ ਇਸ ਦੇ ਵਿੱਚ ਤੁਹਾਨੂੰ ਦੱਸਾਂਗੇ ਕੀ ਪ੍ਰੋਬਲਮ ਸੀ, ਲੱਭਦੇ ਦਾ ਸੋਲੂਸ਼ਨ ਵੀ ਕੀ ਆ, ਕੀ ਪ੍ਰੋਬਲਮ ਆ ਇਹਦੀ। ਸਕੂਲ ਦੇ ਵਿੱਚ ਆਪਾਂ ਬਾਥਰੂਮ ਦੇ ਵਿੱਚ ਨਾ ਬੱਚਿਆਂ ਦੇ, ਛੋਟੇ ਬੱਚੇ ਨੇ ਉਰੇ, ਉਹਨਾਂ ਦਾ ਬਾਥਰੂਮ ਬਲੌਕ ਹੋ ਗਿਆ ਸੀਗਾ ਤੇ ਆਪਾਂ ਜੋ ਖੋਲ੍ਹਣ ਆਏ ਸੀ ਤੇ ਉਹਦੀ ਪ੍ਰੋਬਲਮ ਸੀ ਜੋ। ਤੇ ਖਾਸ ਕਰਕੇ ਧਿਆਨ ਰੱਖਿਆ ਕਰੋ, ਬੱਚਿਆਂ ਨੂੰ ਵੀ ਬੇਨਤੀ ਆ ਵੀ ਤੁਸੀਂ ਗੌਰ ਰੱਖਿਆ ਕਰੋ ਵੀ ਇਹਦੇ ਵਿੱਚ ਕੋਈ ਕਾਗਜ਼ ਪੱਤਰ ਡਿੱਗਣ ਤੋਂ। ਤੁਹਾਨੂੰ ਫਿਰ ਆਪ ਨੂੰ ਖੁਦ ਪ੍ਰੋਬਲਮਾਂ ਨੇ ਤੇ ਸਾਰਿਆਂ ਨੂੰ ਪ੍ਰੋਬਲਮਾਂ ਨੇ, ਕੋਈ ਟੀਚਰਾਂ ਨੂੰ ਵੀ ਤੇ ਬੱਚਿਆਂ ਨੂੰ ਵੀ। ਤੇ ਆਹ ਉਰਾਂ ਕੱਢਦੇ ਆ, ਦੇਖੋ ਇੰਨਾ ਗੰਦ ਨਿਕਲਿਆ ਇਹਦੇ ਵਿੱਚੋਂ। ਤੇ ਸੀਗੇ ਆਪਾਂ ਵਿੱਚੋਂ ਪਹਿਲਾਂ ਕੁਛ ਹੋਰ ਵੀ ਕੱਢਤਾ ਲਗਭਗ। ਆਪਾਂ ਚੈੱਕ ਕਰਦੇ ਹਾਂ ਵੀ ਸਾਰਾ ਬਲੋਕ ਵੀ ਖੁੱਲ੍ਹ ਗਿਆ। ਹਾਂ ਜੀ, ਵਧੀਆ ਫਲੋ ਆਉਣ ਲੱਗ ਗਿਆ, ਖੁੱਲ੍ਹ ਗਿਆ ਬਲੋਕ। ਹਾਂਜੀ, ਜਿਵੇਂ ਕਿ ਇੱਦਾਂ ਦੇ ਕੋਈ ਕੰਮ ਹੁੰਦੇ ਆ, ਦੱਸਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ। Thank you.